ਡੁੱਬਦਾ ਸੂਰਜ, ਟੁੱਟਦੇ ਤਾਰੇ, ਸਾਨੂੰ ਨਾ ਦਿਖਲਾਇਆ ਕਰ।
ਕਿਆ ਬਾਤ!
ਕਿ ਡੁੱਬਦਾ ਸੂਰਜ, ਟੁੱਟਦੇ ਤਾਰੇ, ਸਾਨੂੰ ਨਾ ਵਿਖਲਾਇਆ ਕਰ। ਆਇਆ ਕਰ ਤੂੰ ਦਿਲ ਵਿੱਚ ਸਾਡੇ, ਏਦਾਂ ਨਾ ਪਰਾਇਆ ਕਰ। ਕਿ ਡੁੱਬਦਾ ਸੂਰਜ, ਟੁੱਟਦੇ ਤਾਰੇ, ਸਾਨੂੰ ਨਾ ਦਿਖਲਾਇਆ ਕਰ। ਆਇਆ ਕਰ ਤੂੰ ਦਿਲ ਵਿੱਚ ਸਾਡੇ, ਏਦਾਂ ਨਾ ਪਰਾਇਆ ਕਰ। ਤੇ ਹਿਜਰ ਤੇਰੇ ਦੀ ਧੁੱਪੇ ਸੜਦੇ ਸ਼ਾਮ ਉਮਰ ਦੀ ਹੋ ਗਈ। ਕਿ ਹਿਜਰ ਤੇਰੇ ਦੇ ਧੁੱਪੇ ਸੜਦੇ ਸ਼ਾਮ ਉਮਰ ਦੀ ਹੋ ਗਈ ਏ। ਕਰ ਸਕਦੀ ਤੇ ਸਾਡੇ ਮੂੰਹ ਤੇ ਆਪਣੀ ਜ਼ੁਲਫ ਦਾ ਸਾਇਆ। ਕਿ ਅੱਗ ਹੈ ਤੇ ਸਾੜ ਸੁਆਹ ਕਰ, ਅੱਗ ਹੈ ਤੇ ਸਾੜ ਸੁਆਹ ਕਰ, ਅੱਗ ਦਾ ਧਰਮ ਨਿਭਾ ਦੇ ਤੂੰ। ਪਾਣੀ ਹੈ ਤਾਂ ਤਿਰਹਾਇਆਂ ਨੂੰ ਇੰਨਾ ਨਾ ਤਿਰਹਾਇਆ। ਤੇ ਲੱਖ ਵਾਰੀ ਮੈਂ ਆਖ ਰਿਹਾ ਹਾਂ, ਸਾਨੂੰ ਸਾਡੇ ਹਾਲ ਤੇ ਛੱਡ ਦੇ। ਕਿ ਲੱਖ ਵਾਰੀ ਮੈਂ ਆਖ ਰਿਹਾ ਹਾਂ, ਸਾਨੂੰ ਸਾਡੇ ਹਾਲ ਤੇ ਛੱਡ ਦੇ। ਸਿਰ ਫਿਰਿਆਂ ਨੂੰ ਐਵੇਂ ਦੁਨੀਆਦਾਰੀ ਨਾ ਦਿਖਲਾਇਆ ਕਰ। ਤੇ ਚੰਨ ਜਿਹੇ ਮੂੰਹ ਤੇ ਚੁੰਨੀ ਲੈ ਕੇ ਮੱਸਿਆ ਵਰਗੀ ਰਾਤ ਜਿਹੀ। ਚੰਨ ਜਿਹੇ ਮੂੰਹ ਤੇ ਚੁੰਨੀ ਲੈ ਕੇ ਮੱਸਿਆ ਵਰਗੀ ਰਾਤ ਜਿਹੀ, ਤੂੰ ਰਾਹੇ ਰਾਹੇ ਲੰਘ ਜਾਇਆ ਕਰ, ਵੰਗਾਂ ਨਾ ਛਣਕਾਇਆ ਕਰ। ਤੇ ਦਿਲ ਵਿੱਚ ਤੇਰੇ ਇਸ਼ਕ ਜੇ ਸਾਡਾ, ਫੇਰ ਏ ਭਲਾ ਨੁਮਾਇਸ਼ ਕਿਉਂ? ਕਿ ਦਿਲ ਤੇਰੇ ਵਿੱਚ ਇਸ਼ਕ ਜੇ ਸਾਡਾ, ਫੇਰ ਏ ਭਲਾ ਨੁਮਾਇਸ਼ ਕਿਉਂ? ਆਪਣੀ ਗੋਰੀ ਬਾਂਹ ਤੇ ਸਾਡਾ ਨਾਂ ਨਾ ਤੂੰ ਖੁਲਵਾਇਆ ਕਰ। ਆਪਣੀ ਗੋਰੀ ਬਾਂਹ ਤੇ ਸਾਡਾ ਨਾਂ ਨਾ ਤੂੰ ਖੁਲਵਾਇਆ ਕਰ।